ਉਦੋਂ ਐਂ ਕਰਦੇ ਸੀਗੇ। ਹਾਂ।
ਅੱਛਾ, ਮੁੰਡਾ ਨਾ ਮੁੰਡੇ ਦਾ ਮਾਂ ਪਿਓ।
ਹਾਂ, ਮੁੰਡੇ ਦਾ ਮਾਂ ਪਿਓ ਨੂੰ ਵੀ ਵੇਖਣ ਜਾਂਦਾ ਸੀਗਾ ਉਹ, ਉਵੇਂ ਜੇਕਰ ਦੱਸ ਦਿੰਦਾ ਵੀ ਇੰਨਾ ਕੁਛ ਹੈਗਾ, ਇੰਨਾ ਮੁੰਡਾ ਐਡਾ ਹੈਗਾ, ਇਹੋ ਜਿਹਾ ਕੱਦ ਕਾਠ ਐ, ਪਤਲਾ ਲੰਮਾ ਜਿਵੇਂ ਹੁੰਦਾ, ਉਵੇਂ ਜੇਕਰ ਦੱਸਦਾ ਸਾਰਾ ਕੁਛ ਉਹ।
ਅੱਛਾ। ਹੂੰ। ਹੂੰ ਹੂੰ ਹੂੰ।
ਹੈਂ, ਅਤੇ ਹੁਣ ਨਹੀਂ ਆਪਣਾ।
ਤੇ ਖੁਸ਼ੀ ਗਮੀ ਤਾਂ ਉਹੀ ਆਉਂਦਾ ਹੁੰਦਾ ਸੀਗਾ।
ਖੁਸ਼ੀ ਗਮੀ ਤੋਂ ਜਾਂਦਾ, ਹਾਂ, ਉਹ ਖੁਸ਼ੀ ਗਮੀ ਤੋਂ ਜਾਂਦੀਆਂ ਚਿੱਠੀਆਂ।
ਚਿੱਠੀਆਂ।
ਚਿੱਠੀਆਂ ਜਾਂਦੀਆਂ, ਜੇ ਵਿਆਹ ਦੀ ਚਿੱਠੀ ਹੈ ਤਾਂ ਰੰਗ ਲੱਗਿਆ ਹੁੰਦਾ ਸੀਗਾ।
ਅੱਛਾ।
ਅਤੇ ਜੇ ਮਰਗ ਦੀ ਚਿੱਠੀ ਹੈ, ਮਰਗ ਦੀ ਚਿੱਠੀ ਲਿਖ ਕੇ ਅਤੇ ਮਾੜੀ ਜਿਹੀ ਪਾੜ ਦਿੰਦੇ।
ਅੱਛਾ।
ਪਾੜ ਕੇ ਫਿਰ ਵੇਖ ਲੈਂਦੇ ਵੀ ਉਹ ਅਨਪੜ੍ਹ ਹੀ ਵੇਖ ਲੈਂਦਾ ਵੀ ਆਹ ਤਾਂ ਕਿਸੇ ਮਰਗ ਦੀ ਚਿੱਠੀ ਆਈ ਹੈ ਅਤੇ ਪਾਟੀ ਹੈ।
ਉਹ ਨਿਸ਼ਾਨੀ ਹੁੰਦੀ ਸੀ।
ਹਾਂ, ਨਿਸ਼ਾਨੀ ਹੁੰਦੀ ਸੀ। ਅਤੇ ਜੇ ਉਹ ਰੰਗੀ ਚਿੱਠੀ ਜਾਂਦੀ, ਉਹ ਬ- ਬਰੰਗ ਚਿੱਠੀ ਤਾਂ ਹੁਣ ਵੀ ਪਾ ਦਿਓ, ਆਥਣ ਨੂੰ ਆਥਣ ਨੂੰ ਉੱਪੜ ਜਾਂਦੀ ਹੈ, ਕਿਤੇ ਵੀ ਭੇਜਣੀ ਹੋਏ।
ਹੂੰ। ਨਹੀਂ, ਬਰੰਗ ਚਿੱਠੀ ਦੀ ਕੀ ਨਿਸ਼ਾਨੀ ਹੁੰਦੀ ਆ?
ਬਰੰਗ ਚਿੱਠੀ ਹੁੰਦੀ ਆ ਰੰਗੀ ਵੀ।
ਅੱਛਾ, ਰੰਗੀ ਵੀ।
ਹਾਂ, ਰੰਗੀ ਵੀ, ਜਿਵੇਂ ਆਪਣਾ ਆਹ ਆਹ ਰਿਸ਼ਵਤ ਲੈਂਦੇ ਆ ਨਾ, ਰਿਸ਼ਵਤ ਲੈਂਦੇ ਆ ਅਤੇ ਅਗਲਾ ਆਖਦਾ ਮੈਥੋਂ ਇੰਨੇ ਪੈਸੇ ਲੈ ਜਾ, ਅਤੇ ਉਹ ਦੇ ਦਿੰਦਾ।
ਹੂੰ ਹੂੰ। ਹੂੰ।
ਦੇ ਕੇ ਅਤੇ ਜਦੋਂ ਉਹਨੂੰ ਫੜਦੇ ਆ, ਫੜਦੇ ਆ ਕੇ ਅਤੇ ਉਹਨੂੰ ਆਖ ਦਿੰਦੇ ਆ, ਲੈ ਕਿੰਨੇ ਮੰਗਦਾ? ਇੰਨੇ ਮੰਗਦਾ, ਲੈ ਫੜ ਲੈ ਜਾ।
ਹੂੰ।
ਅਤੇ ਉਹਨੂੰ ਆਖ ਦਿੰਦੇ, ਚੰਗਾ ਹੱਥ ਧੋ ਓਏ। ਜਦੋਂ ਹੱਥ ਧੋਂਦੇ ਆ ਅਤੇ ਹੱਥਾਂ ਨੂੰ ਲੱਗ ਜਾਂਦਾ ਰੰਗ, ਐਂ ਫੜ ਲੈਂਦੇ ਆ।
ਹੂੰ। ਅੱਛਾ।
ਹੈਂ, ਆਹ ਚੀਜ਼ ਬਣਦੀ ਹੈ।
ਤੇ ਜਿਹੜੀ ਬਰੰਗ ਚਿੱਠੀ ਸੀ ਉਹ ਮੰਨ ਲਾ ਉਹਨੂੰ ਰੰਗ ਲੱਗਿਆ ਹੁੰਦਾ ਸੀ।
ਹਾਂ, ਉਹ ਹੱਥ ਜਦੋਂ ਡਾਕ ਰਾਹੀਂ ਜਾਂਦੀ, ਤੜਕੇ ਸੱਤ ਵਜੇ ਪਾਇਆ ਉਹਨੇ ਅਤੇ ਆਥਣ ਨੂੰ ਸੱਤ ਵਜੇ ਨੂੰ ਜਿੱਥੇ ਜਾਣੀ ਹੈ, ਉਹ ਡਾਕੀਆ ਫੜਾਉਂਦਾ ਹੀ ਇਸ ਹਿਸਾਬ 'ਤੇ ਸੀਗਾ ਅਤੇ ਉੱਥੇ ਪਹੁੰਚਾ ਦਿੰਦਾ ਸੀਗਾ।
ਹਾਂ। ਠੀਕ ਆ।
ਉਹ ਗਾਂਹ ਦੀ ਗਾਂਹ ਫਿਰ ਉਹ ਜਿਹੀ, ਅਤੇ ਦੂਜੀਆਂ ਨਹੀਂ, ਦੂਜੀਆਂ ਤਾਂ ਰੁਲ ਰਲ ਕੇ ਰਾਹ 'ਚ ਹੀ ਰਹਿ ਜਾਂਦੀਆਂ ਸੀਗੀਆਂ।
ਅੱਛਾ, ਕੋਈ ਜਾਂਦੀਆਂ ਸੀ, ਕੋਈ ਨਹੀਂ ਜਾਂਦੀਆਂ ਸੀ।
ਨਾ ਨਾ, ਦੂਜੀਆਂ ਤਾਂ ਕਈ ਵਾਰੀ ਜੇ ਨਾ ਵੀ ਗਾਂਹ ਕਿਸੇ ਨੂੰ ਘਰ ਘੁਰ ਥਿਆਉਂਦਾ ਤਾਂ ਅਤੇ ਵਾਪਸ ਉਸੇ ਵਕਤ ਆਪਦੇ ਘਰੇ ਦੁਬਾਰਾ ਫਿਰ ਆ ਜਾਂਦੀਆਂ ਸੀਗੀਆਂ।
ਵਾਪਸ ਹੀ ਮੁੜ ਆਉਂਦੀ ਸੀ?
ਵਾਪਸ ਮੁੜ ਆਉਂਦੀਆਂ ਸੀਗੀਆਂ, ਬਈ ਗਾਂਹ ਵਾਲੇ ਨੇ ਕਿਸੇ ਨੇ ਓਟੀ ਨਹੀਂ ਅਤੇ ਆਹ ਚੱਕੋ ਤੁਹਾਡੀ ਚਿੱਠੀ।
ਅੱਛਾ, ਜੇ ਕੋਈ ਨਾ ਗਾਹਾਂ ਉਹਦਾ ਮਾਲਕ ਬਣਦਾ ਤਾਂ।
ਹਾਂ, ਮਾਲਕ ਬਣਦਾ ਵਾਪਸ ਫਿਰ ਉਹ ਡਾਕੀਆ ਅਤੇ ਘਰ ਘਰੇ ਲਿਆ ਦਿੰਦਾ, ਆਹ ਚੱਕੋ ਭਾਈ ਤੁਹਾਡੀ ਚਿੱਠੀ ਤਾਂ ਕਿਸੇ ਪਾਸੇ ਨਹੀਂ ਗਈ ਗੀ। ਹਾਂ
ਹੁਣ ਕਿੰਨਾ ਫਰਕ ਪੈ ਗਿਆ, ਹੁਣ ਜੇ ਮਾੜਾ ਜਿਹਾ ਫੋਨ ਨਾ ਲੱਗੇ ਅਗਲਾ ਰੌਲਾ ਪਾਉਂਦਾ ਹਨਾ।
ਹਾਂ ਹਾਂ, ਹੁਣ ਤਾਂ ਕਈ ਵਾਰੀ ਜੇਬ 'ਚ ਲੱਗ ਜੇ ਫੋਨ। ਮੈਂ ਕਿਹਾ ਮੈਂ ਵਾਹਵਾ ਚਿਰ ਦੀ ਗੱਲ ਦੱਸਦਾ, ਅਸੀਂ ਗਏ ਸੇਠ ਦਿਓ ਦਵਾਈ ਲੈਣ, ਤੇ ਉਸ ਕਿਸੇ ਦਾ ਨਾ ਬਾਣੀਏ ਦਾ, ਉਹ ਜੱਟ ਦਾ ਫੋਨ ਲੱਗ ਗਿਆ ਬਾਣੀਏ ਕੋਲੇ, ਉਹਦੇ ਕੋਲੇ, ਆਪਣੇ ਕੋਲੇ ਕੀ ਨਾਂ ਹੈਗਾ, ਛਿੰਦੀ ਕੋਲੇ।
ਹੂੰ। ਅੱਛਾ। ਹੂੰ।
ਅੱਗੇ ਯਾਰ ਹੁਣ ਤਾਂ ਤਿੰਨ ਵੱਜ ਗਏ, ਚਾਹ ਲਿਆ ਦਿਓ।
ਹੂੰ।
ਉਹ ਆਂਹਦਾ ਤੂੰ ਕਿੱਥੇ ਬੈਠਾ ਓਏ, ਕਿੱਥੇ ਬੈਠਾ?
ਹਾਂ।
ਇਹਦਾ ਮੇਰੀ ਹੱਟ 'ਚ ਆ ਗਿਆ, ਤੇਰੇ ਕਿਹਨੂੰ ਫੋਨ ਲਾਇਆ ਤੂੰ ਅਕੇ?
ਅੱਛਾ।
ਮੈਂ ਤਾਂ ਕਿ ਲਾਇਆ ਸੀ ਆਪਦੇ ਘਰੇ, ਇੱਥੋਂ ਤੇਰੀ ਮੈਂ ਕਿਹੜੀ ਚਾਹ ਫੜਾ ਜਾਂ, ਤੂੰ ਇਹ ਫੋਨ ਤਾਂ ਮੇਰੇ ਕੋਲ ਸਿੰਧੀ ਸੇਠ ਕੋਲੇ ਆ ਗਿਆ।
ਹਾਂ। ਅੱਛਾ।
ਹੈਂ, ਐਂ ਸੀ, ਇਹ ਇੱਕ ਅੱਖਰ ਨਾਲ ਹੀ ਗਲਤ ਲੱਗ ਜਾਂਦਾ ਹੈ।
ਠੀਕ ਆ। ਹੂੰ।